ਤੇ ਸਾਡੇ ਨਾਲ ਜਥੇਦਾਰ ਘੁਮੰਡ ਸਿੰਘ ਜੀ ਖਾਲਸਾ ਉਗਰਾਹਾਂ।
ਜਿਵੇਂ ਆਪਾਂ ਕਹਿ ਦਈਏ ਵੀ ਇੰਨੀਆਂ ਉਹਦੇ ਵਿੱਚ ਮਿਲਿਆ।
ਮੇਰਾ ਸਮਾਨ ਚੱਕ ਕੇ ਬਾਹਰ ਡੇਗ ਦਿਓ।
ਬਸ ਕਿਉਂ ਸਰਪੰਚ ਸਾਹਿਬ?
ਹੋ ਗਈ ਗੱਲ? ਨੂੰ ਕੁੱਟਮਾਰ ਕਰੀਏ ਵੀ ਤੂੰ ਕਾਗਜ਼ ਵਾਪਸ ਲੈ ਆਪਦੇ ਥਾਣੇ 'ਚ ਜਾ ਕੇ।
ਸਮਾਨ ਲੈ ਗਿਆ ਕਿਤੇ ਚੱਕ ਕੇ। ਕੋਈ ਕਿਤਨੀ ਖੋਫ ਨਹੀਂ ਉਹਨੇ ਆਪਣੇ ਬੱਚਿਆਂ ਨੂੰ ਪਾਲਿਆ, ਮੈਂ ਵੀ ਦਾਦੀ ਨੇ ਕਹਾ ਪੋਤਿਆਂ ਨੂੰ ਪਾਲਿਆ। ਆ ਹੁਣ ਬੱਚਿਆਂ ਦਾ ਅੰਦਰ ਬਾਹਰ ਲਿਆ ਲੱਗ ਗਿਆ ਸਰਕਾਰ ਦਾ ਜਾ ਕੇ ਅੱਡੇ ਤੋਂ ਕਹਿੰਦਾ ਬੱਚੇ ਬੰਦ ਨੇ, ਮੈਂ ਲੋਕਾਂ ਦੇ ਰਾਤਾਂ ਕੱਟਦੀ ਆ। ਕੀ ਮਸਲਾ ਉਹਨੇ ਹੱਲ ਕੀ ਉਹਦਾ ਨਾ ਕੋਈ ਮੈਨੂੰ ਸਰਕਾਰ ਸੁਣਦੀ ਨਾ ਮੈਂ ਦਰਖਾਸਤਾਂ ਦੇ ਦੇ ਕੇ ਥੱਕ ਗਈ।
ਨਹੀਂ, ਕੀ ਗੱਲ ਹੋ ਗਈ ਮਾਤਾ?
ਸ਼ਰਾਬ ਪੀਂਦਾ ਜੀ।
ਕੌਣ ਜੀ?
ਪੋਤਾ ਮੇਰਾ।
ਹਾਂਜੀ।
ਵਿਆਹ ਦਾ ਸੀ।
ਹੂੰ।
ਦੋ ਮੁੰਡੇ ਹੋ ਗਏ ਸੀ।
ਹੂੰ।
ਉਹਨੇ ਵਿਆਹਿਆ ਸੀ। ਪਿਓ ਅੱਕ ਕੇ ਸਮਾਨ ਲੈ ਗਿਆ ਚੱਕ ਕੇ, ਕੁੜੀ ਨੂੰ ਵੀ ਕੁੱਟਦਾ ਸੀ ਉਹਨੂੰ।
ਹਾਂਜੀ।
ਹੁਣ ਸਾਡਾ ਬੁਰਾ ਹਾਲ ਕਰਕੇ ਦਾਦੀ ਪੋਤੇ ਦਾ। ਹੁਣ ਵੀ ਡੱਕਿਆ ਪਿਆ, ਮੈਂ ਉਹਨੂੰ ਦਿਖਾ ਦੂੰਗਾ ਸੈੱਟ 'ਚ।
ਹਾਂ,
ਭੈਣ ਚੋਦ ਦੀ ਬਿਨਾਂ ਨਹੀਂ ਬੋਲਦਾ।
ਠੀਕ ਹੈ ਜੀ।
ਰਾਤ ਨੂੰ ਕਿਤੇ ਕਿਤੇ ਰਾਤਾਂ ਕੱਢਦੇ ਸੀ, ਧਰਤੇ ਦੇ ਕਿਲੋ ਟੁੱਟੇ ਪਏ ਨੇ ਮੇਰੇ, ਕਿੱਥੇ ਜਾਈਏ?
ਠੀਕ ਹੈ ਜੀ।
ਮਾਤਾ ਜੀ, ਵਾਹਣ ਕਿੰਨਾ ਹੈ?
ਹਾਂਜੀ। ਹਾਂਜੀ।
ਕਿੰਨਾ ਵਾਹਣ ਹੈ?
ਬਾਣ ਤਾਂ ਹੈ ਨਹੀਂ ਮੇਰੇ ਕੋਲੇ।
ਕੀ ਬਿਰਾਦਰੀ ਹੈ?
ਮੇਰੇ ਹੁੰਨੇ ਆ।
ਮੇਰੇ
ਹਾਂ।
ਕੁਛ ਨਹੀਂ ਉਹਦੇ ਕੋਲੇ?
ਨਹੀਂ, ਕੁਛ ਨਹੀਂ ਉਹ ਮਲੰਗੀ ਕੋਲੇ।
ਫਿਰ ਤੁਸੀਂ ਕੀ ਘਰ ਕਿੰਨਾ ਕੁ ਹੈ?
ਆਂਦੇ ਘਰ ਦਾ ਦੇਖ ਲਓ ਜੀ ਜਾ ਕੇ, ਮੂਹਰੇ ਬਾਗਲਾ ਥੋੜਾ ਜਿਹਾ।
ਫੈਕਟਰੀ ਹੋਈ ਆ। ਇਸ ਬੰਦੇ ਨੇ, ਗੋਬਿੰਦ ਸਿੰਘ ਨੇ ਬੋਲਿਆ ਹੋਇਆ ਵੀ ਮੈਂ ਜਗ੍ਹਾ ਇਹਦੇ ਨਾਂ ਕਰਵਾਉਂ, ਲੱਖ ਰੁਪਏ ਨੂੰ ਦਊਂਗਾ। ਸ਼ਨੀਵਾਰ ਨੂੰ ਮੇਰਾ ਫੈਸਲਾ ਹੋਇਆ, ਸੋਮਵਾਰ ਦਾ ਦਿਨ ਲੈਤਾ ਸੀ ਸ਼ਾਮ ਨੂੰ। ਉਹ ਕਾਗਜ਼ ਮੈਂ ਤੜਕੇ ਕਾਗਜ਼ ਦੇ ਸਕਦਾ ਗਾ।
12 ਤਰੀਕ ਨੂੰ।
ਉਹ ਮੈਨੂੰ ਤਰੀਕ ਦਾ ਨਹੀਂ ਪਤਾ ਕਿਆ ਆ।
ਅੱਜ 11, ਕੱਲ ਨੂੰ 12।
ਜਿਹੜਾ ਮਰਜ਼ੀ ਫੜ ਲੈ, ਕਾਲੀਆ ਸਰਪੰਚ ਫੜ ਲੈ, ਬਾਬਾ ਜਥੇਦਾਰ ਫੜ ਲੈ, ਜਿਹੜਾ ਮਰਜ਼ੀ ਫੜ ਲੈ।
ਨਹੀਂ, ਸਰਪੰਚ ਨੂੰ ਫੜਾਉਣਾ ਤਾਂ ਅਸਲੀ ਸਰਪੰਚ ਨੂੰ ਦਿਖਾ ਦੀ, ਚਾਹੇ ਫੋਟੋ ਸਟੇਟ ਦੇ ਦੀ, ਸਾਨੂੰ ਸਰਪੰਚ ਤੇ ਭਰੋਸਾ ਹੈ।
ਤੁਹਾਨੂੰ ਦੇ ਚੁੱਕਿਆ, ਦੇ ਦੂੰਗਾ। ਰਾਜੀ ਬੰਦਾ ਤੇ ਹੋਇਆ ਹੋਇਆ ਬਾਈ।
ਉਹ ਅਸੀਂ ਦਿਖਾ, ਅਸੀਂ ਤਾਂ ਤੈਨੂੰ ਉਦੋਂ ਦੇ ਕਹਿੰਦਾ ਵੀ ਲਿਆ ਭਾਈ, ਸਾਡੇ ਕੋਲੇ ਕੀ ਹੈ।
ਜਿਹੜੀ ਮੇਰੀ ਡਾਕਟਰੀ ਆ, ਮੈਨੂੰ
ਜੇ ਉਹ ਦੋ ਮਰਲੇ ਦੇਊਗਾ, ਫਿਰ ਇਹ ਤੋਂ ਪੈਸੇ ਕਾਹਦੇ ਲਊਗਾ ਉਹ?
ਡਾਕਟਰੀ ਕਾਹਦੀ ਆ?
ਕੁੱਟਮਾਰ ਕਰੀ ਉਹਨੇ, ਗੋਬਿੰਦ ਸਿੰਘ ਨੇ।
ਕਿਹਨੇ ਕਰੀ ਆ? ਗੋਬਿੰਦ ਕੌਣ ਆ ਜੀ?
ਉਹ ਜ਼ਿਮੀਂਦਾਰ ਆ ਜਿਹਨੇ ਮੈਨੂੰ ਕੁੱਟਮਾਰ ਕਰੀ ਆ ਵੀ ਤੂੰ ਕਾਗਜ਼ ਵਾਪਸ ਲੈ ਆਪਦੇ ਥਾਣੇ 'ਚ ਜਾ ਕੇ, ਨਹੀਂ ਤੇਰੇ ਤਾਂ ਜਵਾਕ ਮਾਰੂੰਗਾ।
ਅੱਛਾ। ਹੂੰ। ਤੂੰ ਹੁਣ ਕੱਲ ਨੂੰ ਕਾਗਜ਼ ਪੇਸ਼ ਕਰੇਗਾ?
ਹਾਂ, ਕੱਲ ਨੂੰ ਕਾਗਜ਼ ਪੇਸ਼ ਕਰੂੰ, ਜੇ ਮੈਨੂੰ ਫਤਿਹਾਬਾਦ ਜਾਣਾ ਪਈ, ਫਤਿਹਾਬਾਦ ਡਾਕਟਰ।
ਠੀਕ ਆ।
ਕੁੱਟਿਆ ਜੀ ਮੈਨੂੰ।
ਓਏ ਤੂੰ ਚੁੱਪ ਕਰ ਜਾ, ਕਾਹਨੂੰ?
ਕੱਲ ਨੂੰ ਫਤਿਹਾਬਾਦ ਵਾਲੇ ਵਕੀਲ ਕੋਲੇ ਜਾਊਂਗਾ, ਉੱਥੋਂ ਸਾਰਾ ਕੁਝ ਕਢਾ ਕੇ ਲਿਆਉਂਗਾ।
ਕਿਉਂ ਸਰਪੰਚ ਸਾਹਿਬ?
ਹਾਂ, ਠੀਕ ਹੈ ਜੀ, ਕਹਿੰਦਾ ਦੇ ਦੂੰਗਾ।
ਨਹੀਂ, ਨਾਲੇ ਤੂੰ ਕਹਿੰਦਾ ਮੈਂ ਘੰਟੇ ਚ ਲਿਆ ਦੂੰਗਾ, ਤੂੰ ਯਾਰ ਬਿੰਦੇ ਬਿੰਦੇ ਮੁੱਕਰ।
ਬਸ ਠੀਕ ਆ।
ਬਾਬਾ ਜੀ, ਉਹੀ ਗੱਲ।
ਤੇ ਮੋਦਪੁਰ ਵਿੱਚ ਉਹਨਾਂ ਦੇ ਸਾਨੂੰ ਸਾਈਨ ਕਰੇ ਹੋਏ ਦਿਖਾ ਦੇ ਵੀ ਇਹ ਦੋ ਮਰਲੇ ਜਗ੍ਹਾ ਦੇ ਮੰਨਿਆ, ਲੱਖ ਰੁਪਈਆ ਮੰਨਿਆ, ਅਸੀਂ ਤੈਨੂੰ ਕੁਛ ਨਹੀਂ ਕਹਿੰਦੇ। ਫਿਰ ਉਹਦੀ ਬਾਹ ਨੂੰ ਦੇਵਾਂਗੇ ਕਿਹੜਾ ਵੀ ਇਹ ਤੋਂ ਲੱਖ ਰੁਪਈਆ ਤੂੰ ਕਾਹਦਾ, 2 ਲੱਖ ਕਾਹਦਾ ਲੈ ਕੇ ਤੂੰ
ਹਾਂ, ਤੜਕਾ ਦੇ ਦੂੰਗਾ ਜੀ, ਡਾਕਟਰੀ ਲਿਆ ਕੇ ਦੇ ਦੂੰਗਾ।
ਉਹ ਤੋਂ ਤੂੰ ਵੀ ਤੈਂ ਰਜਿਸਟਰੀ ਕਿਵੇਂ ਕਰਾਤੀ ਫਿਰ?
ਹਾਂ, ਇਹਦੇ ਪੈਸੇ ਨਹੀਂ ਦਿੱਤੇ।
ਤੈਂ ਰਜਿਸਟਰੀ ਕਿਵੇਂ ਕਰਾਤੀ? ਨਾ ਤਾਂ ਤੂੰ ਇੱਧਰ ਮੰਨੀ ਖੜਾ ਹੈ, ਆਪਦੀ ਜਾਨ ਛਡਾਈ ਖੜਾ ਹੈ ਤੂੰ ਇਹ ਤੋਂ।
ਫਿਰ ਅਸੀਂ ਉਹਦੇ ਦਾਲੇ ਹੋਵਾਂਗੇ। ਦੇ ਸਾਨੂੰ ਸਬੂਤ ਤੂੰ, ਤੇ ਤੂੰ ਅਸੀਂ ਤੜਕੇ ਤਾਂ ਸਬੂਤ ਮੰਗ।
ਇਹ ਸਬੂਤ ਤਾਂ ਮੈਂ ਦੇ ਦੂੰਗਾ ਜੀ।
ਕਿਉਂ ਵੀ ਕਿੰਨੇ ਵਾਰੀ ਹੋਈ ਇਹ ਗੱਲ ਵੀ ਲਿਆ, ਮੈਂ ਤੈਨੂੰ ਗੁਰਦੁਆਰੇ ਕੀ ਕਿਹਾ ਵੀ ਲਿਆ ਕੁਛ ਤਾਂ
ਨਾ ਸਹੀ ਗੱਲ ਹੈ।
ਗੁਰਦੁਆਰੇ ਇਹ ਗੱਲ ਹੋਈ ਸੀ ਬਾਬਾ ਜੀ ਵੀ ਜਿਹੜੇ ਪੈਸੇ ਦਿੱਤੇ ਨੇ ਉਹ ਪੈਸੇ ਸਬੂਤ ਦੇ,
ਦੇ, ਵੀ ਕੁਛ ਤਾਂ ਦੇ ਸਾਨੂੰ, ਲਿਖਤ ਤਾਂ ਦੇ ਕੋਈ।
ਵੀ ਉਹ ਪੈਸੇ ਦਾ ਸਬੂਤ ਦੇ ਜੀ।
ਤੇਰਾ ਰਾਹ ਨਹੀਂ ਬੰਦਾ ਦੇ ਜਿੱਥੇ ਤੂੰ ਉਹ ਮੰਨਿਆ ਅਗਲਾ।
ਤੇ ਤੈਨੂੰ ਸਾਹਮਣੇ ਕਹਿੰਦੇ ਆ, ਠੀਕ ਹੈ?
ਹਾਂ ਜੀ, ਕਹਿ ਦੋ।
ਤੇ ਕੱਲ ਨੂੰ ਮਤਲਬ ਤੈਂ ਸਰਪੰਚ ਨੂੰ ਮਤਲਬ 5 ਵਜੇ ਤੋਂ ਪਹਿਲਾਂ ਇਹਨੂੰ ਕਾਗਜ਼ ਦੇ ਦੇਣੇ। ਜੇ ਤੇਰਾ
ਸਵੇਰ ਵਾਲੇ ਕਿ ਸ਼ਾਮ ਵਾਲੇ ਜੀ?
ਸ਼ਾਮ ਨੂੰ ਦੇ ਦੀ।
ਹਾਂ,
ਅੱਛਾ, ਜੇ ਤੂੰ ਨਾ ਕਾਗਜ਼ ਦਿੱਤੇ, ਨਾ ਤੈਨੂੰ ਕੋਈ ਸਬੂਤ ਮਿਲਿਆ ਤੇ ਬਸ।
ਮੇਰਾ ਸਮਾਨ ਚੱਕ ਕੇ ਬਾਹਰ ਡੇਗ ਦਿਓ।
ਕਿਉਂ ਸਰਪੰਚ ਸਾਹਿਬ?
ਹੋ ਗਈ ਗੱਲ? ਸਮਾਨ ਚੱਕ ਕੇ ਬਾਹਰ ਡੇਗ ਦਿਓ, ਨਾ ਸਬੂਤ ਮਿਲਿਆ।
ਬਸ ਬਸ, ਠੀਕ ਹੈ, ਬਹੁਤ ਬਹੁਤ ਸ਼ਾਬਾਸ਼।
ਸਤਿ ਸ੍ਰੀ ਅਕਾਲ ਦੋਸਤੋ, ਮੈਂ ਬੇਅੰਤ ਸਿੰਘ ਆਜ਼ਾਦ, ਤੁਸੀਂ ਦੇਖ ਰਹੇ ਹੋ ਇਸ ਵਕਤ JTN news. ਜਿਸ ਤਰ੍ਹਾਂ ਤੁਹਾਨੂੰ ਪਤਾ ਕਿ ਹਰ ਰੋਜ਼ ਸਾਡੇ ਨਾਲ ਨਿਹੰਗ ਸਿੰਘ ਜਥੇਬੰਦੀਆਂ ਲੋਕਾਂ ਦੇ ਜਿਹੜੇ ਫੈਸਲੇ ਬਹੁਤ ਜ਼ਿਆਦਾ ਉਲਝੇ ਹੁੰਦੇ ਨੇ, ਉਹਨਾਂ ਨੂੰ ਸੁਲਝਾਉਣ ਦੀ ਕੋਸ਼ਿਸ਼ ਹੀ ਨਹੀਂ ਕਰਦੀਆਂ ਤੇ ਸੁਲਝਾਉਂਦੀਆਂ ਵੀ ਨੇ। ਉਸੇ ਲੜੀ ਦੇ ਤਹਿਤ ਜ਼ਿਆਦਾਤਰ ਤਾਂ ਅਸਲੇ ਧੀਆਂ ਦੇ ਜਿਹੜੇ ਮਸਲੇ ਹੁੰਦੇ ਨੇ, ਉਹਨਾਂ ਨੂੰ ਹੱਲ ਕਰਕੇ ਮਤਲਬ ਬਾਬਾ ਜੀ ਨੂੰ ਸਕੂਨ ਮਿਲਦਾ। ਤੁਸੀਂ ਸਾਡੇ ਨਾਲ ਦੇਖੋਗੇ ਸਾਰਾ ਦਲ ਪੰਥ ਤੇ ਖੜਾ ਤੇ ਸਾਡੇ ਨਾਲ ਜਥੇਦਾਰ ਘੁਮੰਡ ਸਿੰਘ ਜੀ ਖਾਲਸਾ ਉਗਰਾਹਾਂ। ਅੱਜ ਅਸੀਂ ਇਸ ਟਾਈਮ ਰਤੀਏ ਖੜਿਆਂਗੇ। ਤੁਸੀਂ ਦੇਖੋਗੇ ਪੁਲਿਸ ਸਟੇਸ਼ਨ ਦੇ ਅਸੀਂ ਬਾਹਰ ਖੜੇ ਹਾਂ ਤੇ ਪੁਲਿਸ ਪ੍ਰਸ਼ਾਸਨ ਦਾ ਵੀ ਬਹੁਤ ਵਧੀਆ ਇੱਥੇ ਮਤਲਬ ਸਾਨੂੰ ਪ੍ਰਸ਼ਾਸਨ ਦਾ ਸਤਿਕਾਰ ਦੇਖਣ ਨੂੰ ਮਿਲਿਆ। ਪਰ ਜਿਹੜਾ ਇੱਥੇ ਭਾਈਆਂ ਦਾ ਮਸਲਾ ਸੀ, ਉਹ ਕੋਈ ਕਿਸੇ ਤਣ ਪੱਤਣ ਅਸੀਂ ਪੰਜਾਬੀ 'ਚ ਕਹਿ ਸਕਦੇ ਹਾਂ ਵੀ ਹੱਲ ਨਹੀਂ ਹੋਇਆ ਯਾਰ, ਪਰ ਹੋ ਜਾਊਗਾ। ਤੇ ਆਜੋ ਆਪਾਂ ਇਹ ਜਿਹੜੀ ਮਤਲਬ ਕਹਾਣੀ ਕੀ ਸੀ ਜਾਂ ਇਹਦਾ ਹੱਲ ਕਿਉਂ ਨਹੀਂ ਹੋਇਆ, ਸਾਰੀ ਗੱਲਬਾਤ ਆਪਾਂ ਜਥੇਦਾਰ ਘੁਮੰਡ ਸਿੰਘ ਖਾਲਸਾ ਜੀ ਦੇ ਨਾਲ ਕਰ ਦਿਆਂਗੇ।
ਸਭ ਤੋਂ ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਸਿੱਖ ਸੰਗਤਾਂ ਦੀ ਮਤਲਬ ਅਸੀਂ ਉਹਨਾਂ ਦੇ ਬਹੁਤ ਬਹੁਤ ਧੰਨਯੋਗ ਹਾਂ ਜਿਹੜੇ ਸਾਡੇ ਨਾਲ ਮਤਲਬ ਮੋਢੇ ਨਾਲ ਮੋਢਾ ਲਾ ਕੇ ਚੱਲਦੇ ਨੇ। ਬਾਬਾ ਗੁਰਮੇਲ ਸਿੰਘ, ਵੀਰ ਰਾਜ ਸਿੰਘ ਛਾਜਲਾ ਤੇ ਬਾਬਾ ਸਾਧਾ ਸਿੰਘ। ਤੇ ਹੁਣ ਮੈਂ ਕਿੰਨਿਆਂ ਕੁ ਦੇ ਨਾਂ ਲਵਾਂ, ਕਈਆਂ ਦੇ ਤਾਂ ਮੇਰੇ ਯਾਦ ਵੀ ਨਹੀਂ ਹੈਗੇ। ਤੇ ਪਰ ਅੱਜ ਜਿਹੜਾ ਫੈਸਲਾ ਸੀ ਉਹ ਬਹੁਤ, ਜਿਵੇਂ ਆਪਾਂ ਕਹਿ ਦਈਏ ਵੀ ਇੰਨੀਆਂ ਉਹਦੇ ਵਿੱਚ ਗੁੰਝਲਾਂ, ਤੇ ਪੰਚਾਇਤ ਵੀ ਮਤਲਬ ਵਿਚਾਰੀ ਸਾਡੇ ਸਾਹਮਣੇ ਨਹੀਂ ਆਈ ਸਾਰੀ, ਕੱਲਾ ਸਰਪੰਚ ਤੋਂ ਬਿਨਾਂ। ਤੇ ਪਰ ਸਰਪੰਚ ਦਾ ਡੈਡੀ ਜੀ ਆਇਆ ਤੇ ਇਹਨਾਂ ਦੀ ਨੂੰਹ ਸਰਪੰਚ ਹੈ। ਤੇ ਪਰ ਅੱਜ ਇੱਥੇ ਜਿਹੜੀ ਗੱਲ ਰਹੀ ਹੈ ਤੇ ਉਹ ਬੰਦੇ ਨੇ ਸਾਨੂੰ ਅਖੀਰ ਦੇ ਵਿੱਚ ਆ ਕੇ ਸਾਰੀ ਗੱਲ ਦੱਸੀ ਹੈ ਵੀ ਮੇਰੇ ਤੇ ਮਤਲਬ 4-5 ਘੰਟੇ ਸਾਨੂੰ ਬੰਦੇ ਨੇ ਰਾਹ ਨਹੀਂ ਦਿੱਤਾ, ਪਰ ਇੱਥੇ ਥਾਣੇ 'ਚ ਆ ਕੇ ਉਹ ਬੰਦੇ ਨੇ ਫਿਰ ਸਾਰਾ ਕੁਝ ਸਾਡੇ ਕੋਲੇ ਫੁੱਟਿਆ। ਤੇ ਫਿਰ ਇਹ ਫੈਸਲਾ ਅਸੀਂ ਨੇ ਮੰਗਲਵਾਰ ਤੇ ਰੱਖਿਆ ਦੁਬਾਰੇ। ਤੇ ਪ੍ਰਸ਼ਾਸਨ ਤੋਂ ਵੀ ਉਰੋਂ ਅਸੀਂ ਨੇ ਮੰਗ ਕੀਤੀ ਹੈ ਵੀ ਉਹਦੇ ਤੁਹਾਨੂੰ ਨਾਲ ਲੈ ਕੇ ਫਿਰ ਇਹ ਮਸਲਾ ਅਸੀਂ ਸੁਲਝਾਵਾਂਗੇ। ਦੂਜੀ ਗੱਲ, ਜਿਹੜਾ ਅਸੀਂ ਮੁੱਢ ਚੱਕਿਆ ਉਹ ਬਾਬਾ ਚੜ੍ਹ ਸਿੰਘ ਬਾਬਾ ਰਾਜਾ ਰਾਜ ਸਿੰਘ, ਬਾਬਾ ਸ਼ੇਰ ਸਿੰਘ, ਬੀਬੀ ਮਨਪ੍ਰੀਤ ਕੌਰ, ਖਾਲਸਾ ghhumandsinghkgalsa Ugrahan ਤੇ CPIM liberation Mukti Morcha Punjab, ਉਹਦੇ ਸੰਗਰੂਰ ਜ਼ਿਲ੍ਹੇ ਦੇ ਮਜ਼ਦੂਰਾਂ ਦੇ ਲੀਡਰ ਹੋਣ ਦੇ ਨਾਤੇ ਤੇ ਇੱਕ ਸੰਗਰੂਰ ਜ਼ਿਲ੍ਹੇ ਦੇ ਜਥੇਦਾਰ ਦੇ ਨਾਤੇ ਹੋਣ ਦੇ ਤਾਂ ਅਸੀਂ ਇਹ ਕੁੜੀਆਂ ਦਾ ਜਾਂ ਇਹ ਅੱਜ ਕੁੜੀ ਦਾ ਬਹੁਤ ਵੱਡਾ ਕੰਮ ਸੀ, ਕੁੜੀ ਦੇ ਨਾਂ ਰਜਿਸਟਰੀ ਹੈ ਤੇ ਬੰਦਾ ਉਹਦਾ ਜੇਠ ਕਹਿ ਲਈਏ, ਦਿਓਰ ਕਹਿ ਲਈਏ, ਉਹ ਧੱਕੇ ਨਾਲ ਦੱਬ ਰਿਹਾ ਹੈ। ਤੇ ਦੱਬ ਕੀ ਉਹਨੇ ਮਤਲਬ ਇੱਕ ਕੋਈ ਸਾਡੇ, ਅਸੀਂ ਇਹ ਗੱਲ ਕਹਿਣੀ ਨਹੀਂ ਚਾਹੁੰਦੇ, ਸਾਡੇ ਦੇ ਵਿੱਚ ਭਾਈਆਂ ਦੇ ਵਿੱਚ ਇੱਕ ਇਹੋ ਜਿਹਾ ਵਿਚੋਲਾ ਵੜਿਆ, ਉਹਨੇ ਬਹੁਤ ਵੱਡਾ ਸਾਡਾ ਨੁਕਸਾਨ ਕੀਤਾ ਹੈ ਤੇ ਉਹਨੂੰ ਵੀ ਤੜਕੇ ਮਤਲਬ ਮੰਗਲਵਾਰ ਨੂੰ ਬੁਲਾਵਾਂਗੇ। ਤੇ ਹੁਣ ਮੈਂ ਜ਼ਿਆਦਾ ਸਮਾਂ ਨਾ ਲਾਉਂਦਾ ਹੋਇਆ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਭਾਈ ਜਗਰਾਜ ਸਿੰਘ ਜੀ ਛਾਜਲਾ। ਸੋ ਬੇਨਤੀ ਹੈ ਜੀ, ਦੋ ਭਰਾਵਾਂ ਦਾ ਰੌਲਾ ਸੀਗਾ, ਇੱਕ ਤੀਜਾ ਬੰਦਾ ਸੀ ਜਿਹੜਾ ਇਹਨਾਂ ਦੋਨੇ ਭਰਾਵਾਂ ਨੂੰ ਲੜਾ ਰਿਹਾ ਸੀਗਾ ਤੇ ਅੱਜ ਕੋਈ ਫੈਸਲੇ ਦਾ ਹੱਲ ਨਹੀਂ ਹੋਇਆ, ਇਸ ਕਰਕੇ ਅਸੀਂ ਅਗਲੇ ਮੰਗਲਵਾਰ ਨੂੰ ਫੈਸਲਾ ਰੱਖਿਆ ਹੈਗਾ। ਇਹੀ ਥਾਣੇ ਦੇ ਵਿੱਚ ਫੈਸਲਾ ਹੋਊਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।